ਸੋਧੀ ਅਰਦਾਸ ਬਾਬਾ ਦੀਪ ਸਿੰਘ ਸਾਹਿਬ ਨੇ ਛੱਡ ਕੇ ਪੰਜ ਜੰਕਾਰੇ ਮਾਲਵੇ ਦੀ ਧਰਤੀ ਚੋਂ ਮਾਝੇ ਦੀ ਧਰਤੀ ਵੱਲ ਨੂੰ ਬਾਬਾ ਜੀ ਤੁਰਨ ਲੱਗਾ। ਜਦੋਂ ਨਗਾਰੇ ਤੇ ਚੋਟ ਲੱਗੀ ਤੇ ਚਫੇਰਾ ਗੂੰਜਿਆ, ਹਰ ਬੰਦੇ ਦੇ ਮੂੰਹੋਂ ਆਵਾਜ਼ ਨਿਕਲੀ, ਵੇਖੋ ਬੁੱਢਾ ਜਵਾਨੀ ਨਾਲ ਲੜਨ ਤੁਰਿਆ, ਛਾਪਾ ਮਾਰਿਆ ਜਿਨ੍ਹਾਂ ਦਰਬਾਰ ਉੱਤੇ, ਬਾਬਾ ਉਹਨਾਂ ਦੀ ਛਾਤੀ ਤੇ ਚੜਨ ਤੁਰਿਆ, ਲੈ ਕੇ ਮਾਲਵੇ ਮਾਝੇ ਦੁਆਬੀਆਂ ਨੂੰ ਓਏ ਲਾਵਾਂ ਫਤਿਹ ਦੀ ਦੇਵੀ ਨਾਲ ਪੜਨ ਤੁਰਿਆ। ਪੂਰਾ ਸੰਤ ਸਿਪਾਹੀ ਤੇ ਰਾਜ ਜੋਗੀ ਕਿਸਮਤ ਨਵੀਂ ਪੰਜਾਬ ਦੀ ਘੜਨ ਤੁਰਿਆ। ਲੱਗੀ ਨਗਾਰਿਆਂ ਤੇ ਦੋਹਰੀ ਚੋਟ ਤੇ ਸ਼ਹੀਦੀ ਜਥਾ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਕੇਸਰੀ ਨਿਸ਼ਾਨਾ ਥੱਲੇ ਮਾਰੋ ਮਾਰ ਕਰਦਾ, ਮੋਹ ਮਰਨੇ ਦਾ ਚਾਅ ਹੈ। ਇਹ ਪੜਦਾ ਹੋਇਆ ਸ਼ਬਦ ਮਾਲਵੇ ਦੀ ਧਰਤੀ ਚੋਂ ਅੰਮ੍ਰਿਤਸਰ ਸਾਹਿਬ ਨੂੰ ਜਿਵੇਂ ਤੁਰਦਾ, ਜੋਗੀ ਕਵੀਸ਼ਰ ਦਾ ਜਥਾ ਨਾਲ ਸਤਨਾਮ ਸਿੰਘ ਅਤੇ ਸਰਦਾਰਾ ਸਿੰਘ ਸ਼ੌਂਕੀ ਉਸ ਵੇਲੇ ਦੀ ਵਾਰਤਾ ਨੂੰ ਇਉਂ ਬਿਆਨ ਕਰ ਰਹੇ ਹਨ।
ਕਲਗੀ ਧਰ ਦੇ ਸ਼ੇਰ ਨੇ ਦਿੱਤੀ ਖਿੱਚ ਲਕੀਰ, ਮਰਦ ਬਹਾਦਰ ਧਰਮ ਦੇ ਲੇਖੇ ਲਾਉਣ ਸਰੀਰ।
ਏ ਜੀ ਲੱਗੀ ਦੋਹਰੀ ਚੋਟ ਨਗਾਰੇ, ਤੁਰੇ ਛੱਡ ਕੇ ਪੰਜ ਜਕਾਰੇ, ਨਾ ਧਰਮ ਦੀਨ ਤੋਂ ਹਾਰੇ। ਆਈ ਭਾਜੀ ਨਿਉਂਦਰਾ ਪਾਉਣ ਚੱਲੇ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ।
ਜੈ ਗੱਜ ਦੀ ਫੌਜ ਅਕਾਲੀ, ਕਿਸੇ ਮੋਢੇ ਪਾਈ ਦਨਾਲੀ, ਕਹਿੰਦੇ ਚਿਰ ਤੋਂ ਤੇਗ ਜੰਗਾਲੀ, ਸਿੰਘ ਕਿਲੇ ਕੁਫਰ ਦੇ ਢਾਉਣ ਚੱਲੇ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ।
ਕਹਿੰਦਾ ਲੱਗੀ ਦੋਹਰੀ ਚੋਟ ਨਗਾਰੇ, ਤੁਰੇ ਛੱਡ ਕੇ ਪੰਜ ਜਕਾਰੇ, ਨਾ ਧਰਮ ਦੀਨ ਤੋਂ ਹਾਰੇ। ਆਈ ਭਾਜੀ ਨਿਉਂਦਰਾ ਪਾਉਣ ਚੱਲੇ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ।
ਜੈ ਗੱਜ ਦੀ ਫੌਜ ਅਕਾਲੀ, ਕਿਸੇ ਮੋਢੇ ਪਾਈ ਦਨਾਲੀ, ਕਹਿੰਦੇ ਚਿਰ ਤੋਂ ਤੇਗ ਜੰਗਾਲੀ, ਸਿੰਘ ਕਿਲੇ ਕੁਫਰ ਦੇ ਢਾਉਣ ਚੱਲੇ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ।
ਓ ਭਾਈ ਉਹ ਤੁਰੇ ਕਰਕੇ ਇਰਾਦਾ ਪੱਕਾ, ਵੈਰੀ ਕਰਦੇ ਧਰਮ ਤੇ ਧੱਕਾ, ਚੱਲੇ ਪਾਉਣ ਜਬਰ ਨੂੰ ਡੱਕਾ, ਜਿੰਦ ਵਾਰ ਕੇ ਧਰਮ ਬਚਾਉਣ ਚੱਲੇ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ।
ਵਰਤਾਵੇਂ ਆਜ਼ਾਦ ਕਰਾਉਣਾ, ਮੁੜ ਮੁੜ ਵੀ ਜੱਗ ਤੇ ਆਉਣਾ, ਹੱਸ ਹੱਸ ਕੇ ਜਿਸਮ ਲਟਾਉਣਾ, ਸਿੱਖੀ ਦੀ ਸ਼ਾਨ ਚਮਕਾਉਣ ਚੱਲੇ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ।
ਤੁਰ ਪਏ ਪਰਵਾਨੇ ਜੁੜ ਕੇ, ਨਹੀਂ ਤੱਕਣਾ ਪਛਾਣ ਨੂੰ ਮੁੜ ਕੇ, ਸਿਰ ਬਚ ਸਿੱਖ ਬਚ ਨਹੀਂ ਸਕਦੇ ਥੁੜ ਕੇ, ਸਿੰਘ ਸਤਿਗੁਰ ਦੇ ਦਰ ਤੇ ਪਾਉਣ ਚੱਲੇ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ।
ਸਭ ਤੁਰ ਪਏ ਵਤਨ ਪੁਜਾਰੀ, ਮਰ ਮਿਟਣਾ ਦਿਲ ਵਿੱਚ ਤਾਰੀ, ਜੋ ਸਮੇਂ ਨੇ ਚੋਗ ਖਿਲਾਰੀ, ਮੱਛ ਜਬਰੀ ਸ਼ਮਾ ਬੁਝਾਉਣ ਚੱਲੇ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ।
ਗੱਲਾਂ ਜਿੱਥੇ ਜਿੱਥੇ ਸੁਣ ਪਾਈਆਂ, ਸਿੰਘ ਤੁਰ ਪਏ ਕਰਕੇ ਤਾਈਆਂ, ਹੱਥੀ ਤੇਗਾਂ ਖੂਨ ਧਿਆਈਆਂ, ਹੋਣੀ ਨਾਲ ਹਾਣ ਮਚਾਉਣ ਚੱਲੇ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ।
ਨੱਚ ਨੱਚ ਕੇ ਆਖਣ ਕੋੜੇ, ਦੀਨੀ ਜਾਣਗੇ ਤੋੜੇ, ਜੁੰਬੇ ਗਾਰੀ ਜਾਣ ਮਰੋੜੇ, ਪਾਪੀ ਦਾ ਨਾਮ ਮਟਾਉਣ ਚੱਲੇ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ।
ਓ ਜੰਮ ਨੇਜੇ ਸਿੰਘਾਂ ਦੇ ਛੂਕਣ, ਹਨੂੰ ਚੜ ਪਿਆ ਲੰਕਾ ਫੂਕਣ, ਚਾੜੋ ਤੰਦੀਆਂ ਕਮਾਨਾ ਹੂਕਣ, ਤੀਰਾਂ ਨਾਲ ਲੇਖ ਲਿਖਾਉਣ ਚੱਲੇ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ।
ਸਭ ਮਾਲਵਾ ਤੇ ਦੁਆਬਾ, ਸਭ ਮਾਲਵਾ ਤੇ ਦੁਆਬਾ, ਲੈ ਤੁਰਿਆ ਬੁੱਢੜਾ ਬਾਬਾ, ਕਹਿੰਦਾ ਬੱਲੇ ਮਝੈਲੋ ਸ਼ਾਬਾ, ਜੋਗੀ ਰਲ ਗੁਰਮੁਖ ਗਾਉਣ ਚੱਲੇ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ।